ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਜਰਨੈਲ ਹਰੀ ਸਿੰਘ ਨਲੂਆ Cultural and Welfare Society registered ਵੱਲੋਂ ਸਮਾਜ ਸੇਵੀ ਰਵਿੰਦਰ ਸਿੰਘ ਗਰੇਵਾਲ ਦੀ ਮਾਤਾ ਬਲਜੀਤ ਕੌਰ ਬੱਦੋਵਾਲ ਦੀ ਯਾਦ ਵਿੱਚ ਗਿੱਲ ਰੋਡ ਵਿਖੇ ਵਜ਼ੀਫਾ ਵੰਡ ਸਮਾਗਮ ਕਰਵਾਇਆ ਗਿਆ ਅਤੇ ਉਹਨਾਂ ਦੀ ਯਾਦ ਵਿੱਚ ਸੰਸਥਾ ਦੇ ਚੇਅਰਮੈਨ ਲਖਵਿੰਦਰ ਸਿੰਘ ਨੇ ਪੜ੍ਹਾਈ ਵਿੱਚ ਅੱਵਲ ਰਹਿਣ ਵਾਲੇ ਅਤੇ ਜ਼ਰੂਰਤਮੰਦ ਹੋਣਹਾਰ ਬੱਚਿਆਂ ਨੂੰ ਵਜ਼ੀਫੇ ਅਤੇ ਮੈਡਲ ਵੰਡੇ। ਇਸ ਉਪਰਾਲੇ ਲਈ ਸੰਸਥਾ ਵੱਲੋਂ ਸਮਾਜ ਸੇਵੀ ਲੱਕੀ ਲਾਂਬਾ ਤੇ ਮੈਡਮ ਰੁਪਿੰਦਰ ਕੌਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸਮਾਗਮ ਵਿੱਚ ਅਰਵਿੰਦਰ ਸਿੰਘ ਟੋਨੀ, ਪ੍ਰਧਾਨ ਲਖਵੀਰ ਬੱਦੋਵਾਲ, ਸੰਦੀਪ ਆਰੀਆ, ਮੋਨੂ ਗਰੇਵਾਲ ਅਤੇ ਸਿਕੰਦਰ ਗਿੱਲ ਵੀ ਮੌਜੂਦ ਸਨ। ਇਸ ਵਿਸ਼ੇਸ਼ ਮੌਕੇ ਤੇ ਲਖਵੀਰ ਬੱਦੋਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ।
ਹਾਂਜੀ, ਅੱਜ ਜਰਨੈਲ ਹਰੀ ਸਿੰਘ ਨਲੂਆ Culture and Welfare Society ਵੱਲੋਂ ਮਾਤਾ ਬਲਜੀਤ ਕੌਰ ਬੱਦੋਵਾਲ ਜੀ ਦੀ ਯਾਦ ਦੇ ਵਿੱਚ ਅੱਜ ਵਜ਼ੀਫਾ ਵੰਡ ਸਮਾਗਮ ਸੀ। ਉਹਦੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਨੇ ਸਾਡੇ ਕੋਲ SPS hospital ਤੋਂ ਮੈਡਮ ਰੁਪਿੰਦਰ ਕੌਰ ਜੀ ਪਹੁੰਚੇ ਨੇ ਤੇ ਸਾਡੇ ਸੁਸਾਇਟੀ ਦੇ ਮੁੱਖ ਸਲਾਹਕਾਰ ਲੱਕੀ ਲਾਂਬਾ ਜੀ, ਉਹਨਾਂ ਨੂੰ ਅੱਜ ਸਾਡੇ ਚੇਅਰਮੈਨ ਲਖਵਿੰਦਰ ਸਿੰਘ ਜੀ ਢੰਡੇ ਤੇ ਟੋਨੀ ਭਾਜੀ ਵੱਲੋਂ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਇਸ ਤਰ੍ਹਾਂ ਦੇ ਤੁਹਾਨੂੰ ਪਤਾ ਹੀ ਹੈ, ਇਸ ਤਰ੍ਹਾਂ ਦੇ ਅਸੀਂ ਫੰਕਸ਼ਨ ਕਰਾਉਂਦੇ ਰਹਿੰਦੇ ਹਾਂ ਤੇ ਨਾਲ ਦੀ ਨਾਲ ਹੀ ਇਹਨਾਂ ਫੰਕਸ਼ਨਾਂ ਦੇ ਵਿੱਚ ਅਸੀਂ ਜੇ ਵੀ ਕੋਈ ਵੱਖ-ਵੱਖ ਖੇਤਰਾਂ ਵਿੱਚ ਨਾਮਣਾ ਖੱਟਦੇ ਨੇ, ਤੇ ਇਸ ਮੌਕੇ ਤੇ ਕੁਝ ਇੱਕ ਬੱਚੀ ਐਥਲੀਟ ਸੀ ਜਿਹਨੇ ਕਿ ਦੌੜਾਂ ਦੇ ਵਿੱਚ ਕਾਫੀ ਸਰਕਾਰੀ ਸਕੂਲ ਦੇ ਵਿੱਚ ਨਾਮ ਰੋਸ਼ਨ ਕੀਤਾ, ਉਹ ਲੜਕੀ ਨੂੰ ਮੈਡਲ ਨਾਲ ਸਨਮਾਨਿਤ ਵੀ ਕੀਤਾ ਤੇ ਵਜ਼ੀਫੇ ਵੰਡੇ ਗਏ ਨੇ। ਇੱਥੇ ਆਏ ਹੋਏ ਸਾਡੇ ਸਾਰੇ ਹੀ ਸੱਜਣਾ ਮਿੱਤਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ।